ਸਵਾਗਤ ਹੈ ਮਿੱਤਰੋ ਤੁਹਾਡਾ Khush Bhana Farm YouTube channel ਉੱਤੇ। ਅੱਜ ਦੀ ਵੀਡੀਓ ਵੀ ਆਪਣੇ ਹੀ ਫਾਰਮ ਉੱਤੋਂ। ਅੱਜ ਦੀ ਵੀਡੀਓ ਵਿੱਚ ਇੱਕ ਦੂਜੇ ਸੂਏ ਤਾਜੀ ਸੂਈ ਝੋਟੀ ਵਿਖਾਉਣੀ ਹੈ। ਬਹੁਤ ਹੀ ਸਾਫ਼ ਸੁਥਰੀ ਸੋਹਣੀ ਝੋਟੀ ਹੈ, ਜੇਰ ਕੰਪਲੀਟ ਹੈ, ਦੇਖ ਸਕਦੇ ਹੋ। ਚੱਲਦੇ ਹੋਏ ਕਰਿਓ ਚੈੱਕ। ਜੇਕਰ ਕਿਸੇ ਘਰੇਲੂ ਵੀਰ ਨੇ ਦੁੱਧ ਵਾਸਤੇ ਝੋਟੀ ਘਰੇ ਰੱਖਣੀ ਹੈ ਤਾਂ ਉਹਦੇ ਵਾਸਤੇ ਬੈਸਟ ਆਪਸ਼ਨ ਆ। ਚੱਲਦੇ ਹੋਏ ਦੇਖ ਸਕਦੇ ਹੋ, ਬਹੁਤ ਸੋਹਣਾ ਥਣ ਲੱਗਾ, ਹਵਾਨਾ ਬਹੁਤ ਸਾਫ਼ ਹੈ, ਚੈੱਕ ਕਰ ਸਕਦੇ ਹੋ। ਜੇਕਰ ਆਪਾਂ ਇਸ ਤੋਂ ਦੁੱਧ ਦੀ ਗੱਲ ਕਰੀਏ ਤਾਂ ਆਰਾਮ ਨਾਲ 13-14 ਲੀਟਰ ਦੁੱਧ ਪਾ ਦੂਗੀ। ਬਾਕੀ ਸੇਵਾ ਤੇ ਬਹੁਤ ਨਿਰਭਰ ਹੁੰਦਾ ਹੈ। ਕਿਸੇ ਪਾਸਿਓਂ ਨਿੰਦਣਯੋਗ ਨਹੀਂ, ਸਾਫ਼ ਹੈ, ਥਣਾਂ ਦੀ ਬਹੁਤ ਸਾਫ਼ ਹੈ, ਹਵਾਨੇ ਦੀ ਬਹੁਤ ਵਧੀਆ, ਸਿੰਗ ਸੋਹਣਾ, ਹਾਈਟ ਬਹੁਤ ਵਧੀਆ, ਲੈਂਥ ਬਹੁਤ ਵਧੀਆ ਹੈ। ਜੇਕਰ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਆਪਣਾ ਨੰਬਰ ਹੈ 98782 14644, 98782 14644। ਜਿਹੜਾ ਕਿ ਇਸ ਦਾ ਮੁੱਲ ਹੈ ਉਹ ਫੋਨ ਉੱਪਰ ਕੀਤਾ ਜਾਊਗਾ। ਤੁਸੀਂ ਆਪਣੇ ਤੋਂ ਫੋਨ ਉੱਪਰ ਇਸ ਦਾ ਮੁੱਲ ਜਾਣ ਸਕਦੇ ਹੋ ਅਤੇ ਕੋਲੇ ਆ ਕੇ ਆਪਣੀ ਤਸੱਲੀ ਕਰਕੇ ਇਸ ਨੂੰ ਖਰੀਦ ਕੇ ਲਿਜਾ ਸਕਦੇ ਹੋ। ਜੇਕਰ ਕਿਸੇ ਵੀ ਵੀਰ ਨੂੰ ਇਹ ਪਸੰਦ ਆਉਂਦੀ ਹੈ, ਦੋ ਟਾਈਮ ਛੱਡੋ, ਤਿੰਨ ਟਾਈਮ ਚਵਾਈ ਕਰਕੇ ਤੁਸੀਂ ਇਸ ਨੂੰ ਲਿਜਾ ਸਕਦੇ ਹੋ। ਬਹੁਤ ਹੀ ਸਾਫ਼ ਹਵਾਨੇ ਦੀ ਹੈ, ਸੋਹਣੇ ਥਣ ਦੀ ਝੋਟੀ ਹੈ, ਦੇਖ ਸਕਦੇ ਹੋ, ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਕੀ ਆਪਣੇ ਇਸ ਚੈਨਲ ਨਾਲ ਬਣੇ ਰਹੋ। ਪਸ਼ੂਆਂ ਨਾਲ ਸੰਬੰਧਿਤ ਆਪਾਂ ਇਸ ਉੱਪਰ ਵੀਡੀਓ ਪਾਉਂਦੇ ਰਹਿੰਦੇ ਹਾਂ। ਕੋਈ ਵੀ ਪਸ਼ੂ ਵੇਚਣਾ ਜਾਂ ਖਰੀਦਣਾ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਸਕਰੀਨ ਉੱਪਰ ਵੀ ਚੱਲ ਰਿਹਾ। ਇਸ ਵੀਡੀਓ ਨੂੰ ਵੇਖਣ ਵਾਸਤੇ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।